ਅਸੀਂ ਜੇ ਚਾਹੀਏ ਤਾਂ ਅਸੀਂ ਇਹ ਜੋ ਤਿੰਨੋਂ ਕਿਰਦਾਰ ਹਨ, ਇਹਨਾਂ ਤਿੰਨੋਂ ਕਿਰਦਾਰਾਂ ਦੇ ਵਿੱਚ ਸਾਡੀ ਅਲਾਈਨਮੈਂਟ ਨਹੀਂ ਹੈ। ਅਸੀਂ ਉਸ ਅਲਾਈਨਮੈਂਟ ਨੂੰ ਜੇਕਰ ਕ੍ਰੀਏਟ ਕਰ ਲਈਏ, ਉਸ ਨੂੰ ਅਸੀਂ ਇੱਕ ਦਿਸ਼ਾ ਦੇ ਵਿੱਚ ਲੈ ਆਈਏ, ਤਾਂ ਅਸੀਂ ਨਿਸ਼ਚਿਤ ਹੀ ਉਹ ਪ੍ਰਾਪਤ ਕਰ ਸਕਦੇ ਹਾਂ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਸਾਡਾ ਦੂਜਾ ਕਿਰਦਾਰ ਹੈ ਕ੍ਰਿਟਿਕ ਦਾ, ਉਸ ਕ੍ਰਿਟਿਕ ਨੂੰ ਸ਼ਾਂਤ ਕਰਨਾ ਬਣਦਾ ਹੈ। ਜੇਕਰ ਉਹ ਸਾਨੂੰ ਨੈਗੇਟਿਵ ਕ੍ਰਿਟਿਸਿਜ਼ਮ ਦਿੰਦਾ ਹੈ, ਯਾਨੀ ਕਿ ਨਕਾਰਾਤਮਕ ਵਿਚਾਰ ਦਿੰਦਾ ਹੈ, ਤਾਂ ਸਾਡੇ ਮਨ ਦੇ ਵਿੱਚ ਜਾਂ ਸਾਡੇ ਕੋਲੇ ਇੰਨੇ ਸੋਲਿਡ, ਇੰਨੇ ਚੰਗੇ ਪੋਜ਼ਿਟਿਵ ਵਿਚਾਰ ਹੋਣੇ ਚਾਹੀਦੇ ਹਨ ਕਿ ਸਾਡਾ ਜਿਹੜਾ Critic Mind ਹੈ, ਜਿਹੜਾ ਸਾਡਾ ਨਕਾਰਾਤਮਕ ਜਾਂ ਕਹਿ ਲਓ ਕਿ ਐਨਾਲਾਈਜ਼ ਕਰਨ ਵਾਲਾ ਕਿਰਦਾਰ ਹੈ, ਉਹ ਛੋਟਾ ਪੈ ਜਾਵੇ, ਉਸ ਦੇ ਕੋਲੇ ਦਲੀਲਾਂ ਖਤਮ ਹੋ ਜਾਣ। ਇੰਨੇ ਸਾਡੇ ਕੋਲੇ ਸੋਲਿਡ ਵਿਚਾਰ ਹੋਣੇ ਚਾਹੀਦੇ। ਜਦੋਂ ਅਸੀਂ ਉਸ ਨੂੰ ਸ਼ਾਂਤ ਕਰ ਦੇਵਾਂਗੇ ਤਾਂ ਜੋ ਸੋਚਣ ਵਾਲਾ ਹੈ ਅਤੇ ਜੋ ਕਰਨ ਵਾਲਾ ਹੈ, ਉਹਨਾਂ ਦੋਨਾਂ ਦੇ ਵਿੱਚ ਅਲਾਈਨਮੈਂਟ ਹੋ ਜਾਵੇ ਔਰ ਜਿਹੜਾ ਐਨਾਲਾਈਜ਼ ਕਰਨ ਵਾਲਾ ਮਨ ਹੈ, ਯਾਨੀ ਕਿ ਕ੍ਰਿਟਿਸਿਜ਼ਮ ਕਰਨ ਵਾਲਾ ਜਿਹੜਾ ਮਨ ਹੈ, ਉਹ ਸ਼ਾਂਤ ਹੋ ਜਾਵੇ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਇਸ ਵਿਵਹਾਰ ਨੂੰ, ਇਸ ਤਰ੍ਹਾਂ ਦੇ ਕਿਰਦਾਰ ਨੂੰ, ਇਹਨਾਂ ਸਾਡੇ ਮਨ ਦੇ ਕਿਰਦਾਰਾਂ ਨੂੰ ਜ਼ਰੂਰ ਸਮਝੀਏ, ਜ਼ਰੂਰ ਜਾਣੀਏ ਤੇ ਜਾਣ ਕੇ ਉਹਦੇ ਪ੍ਰਤੀ ਜਾਗਰੂਕ ਹੋ ਕੇ ਜੋ ਸਾਡੇ ਵਾਸਤੇ ਸਹੀ ਹੈ, ਜੋ ਸਾਡੇ ਵਾਸਤੇ ਚੰਗਾ ਹੈ, ਜੋ ਸਾਡੇ ਪਰਿਵਾਰ ਵਾਸਤੇ ਚੰਗਾ ਹੈ, ਜੋ ਸਾਡੇ ਸਮਾਜ ਵਾਸਤੇ ਚੰਗਾ ਹੈ, ਉਸ ਦੇ ਉੱਤੇ ਅਸੀਂ ਵਰਕ ਕਰੀਏ ਤੇ ਆਪਣੇ ਨੈਗੇਟਿਵ Critic Mind ਨੂੰ ਅਸੀਂ ਸ਼ਾਂਤ ਕਰੀਏ।